ਬਣੇ ਲੱਖਾ ਸਿਧਾਣਾ ਕਹਿੰਦੇ ਆ ਕਿ ਕੁੱਤੇ ਦੀ ਪੂਛ ਜਿੰਨਾ ਚਿਰ ਮਰਜ਼ੀ ਪੈਪ 'ਚ ਪਾਈ ਰੱਖੋ, ਉਹ ਵਿੰਗੀ ਦੇ ਵਿੰਗੀ ਰਹਿੰਦੀ ਹੈ। ਜੇ ਉਹ ਕਹੇ ਕਿ ਮੈਂ ਪਹਿਲਾਂ ਗੈਂਗਸਟਰ ਰਿਹਾ, ਹੁਣ ਸਮਾਜ ਸੇਵੀ ਬਣਿਆ ਤੇ ਕਿਸੇ ਪੱਤਰਕਾਰ ਨੂੰ ਡਰਾ ਦੂੰਗਾ, ਇਸ ਤਰ੍ਹਾਂ ਕੋਈ ਪੱਤਰਕਾਰ ਡਰਨ ਵਾਲਾ ਨਹੀਂ ਆ। ਜੇ ਉਹ ਐਵੇਂ ਸੋਚੇ ਕਿ ਪੱਤਰਕਾਰ ਸਾਡੇ ਕਹਿਣੇ ਚੱਲੂਗਾ, ਸਾਡੇ ਡਰ ਤੋਂ ਖਬਰਾਂ ਤੋੜ ਮਰੋੜ ਕੇ ਲਾਊਗਾ, ਤੇ ਇਹੋ ਜਿਹਾ ਨਹੀਂ ਹੋਊਗਾ। ਇਹ ਬਰਖਲਾਫੀ ਉਹਨਾਂ ਅਫਸਰਾਂ ਦੇ ਖਿਲਾਫ, ਉਹਨਾਂ ਲੀਡਰਾਂ ਦੇ ਖਿਲਾਫ, ਉਹਨਾਂ ਗੈਂਗਸਟਰਾਂ ਦੇ ਖਿਲਾਫ ਅਸੀਂ ਲਿਖਦੇ ਰਵਾਂਗੇ, ਉਹ ਲਿਖਦੇ ਵੀ ਆ। ਤਾਂ ਇਸ ਨੂੰ ਲੈ ਕੇ ਜੇਕਰ
ਸਭ ਤੋਂ ਪਹਿਲਾਂ ਤਸਵੀਰ ਦਿਖਾ ਦੇਣੀ ਚਾਹੁੰਦਾ ਤੁਹਾਨੂੰ। ਇਹ ਹਕਾਰ ਪਿਆ, ਇਹ ਕਿਹਦਾ ਹਕਾਰ ਪਿਆ? ਇਹ ਲੱਖੇ ਸਿਧਾਣੇ ਦਾ ਹਕਾਰ ਪਿਆ। ਇਹ ਜਿਹੜੇ ਪੰਜਾਬ ਪੱਖੀ ਗੱਲਾਂ ਕਰਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਕਿਸਾਨ ਪੱਖੀ ਆਂ, ਅਸੀਂ ਲੋਕ ਪੱਖੀ ਆਂ, ਅੱਜ ਉਹ ਲੋਕਾਂ ਦੇ ਨਾਲ ਚੱਲਣ ਵਾਲੇ, ਲੋਕਾਂ ਦੀ ਆਵਾਜ਼ ਬਣਨ ਵਾਲੇ ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਆ। ਉਹ ਗਿੱਦੜ ਧਮਕੀਆਂ ਦਿੰਦੇ ਆ, ਕਹਿੰਦੇ ਆ ਜੇ ਮਿਲੇ ਤਾਂ ਵੇਖ ਲਵਾਂਗੇ। ਫਿਰ ਇੱਥੋਂ ਪਤਾ ਲੱਗਦਾ ਵੀ ਜਿਹੜੇ ਕੁੱਤੇ ਭੌਂਕਦੇ ਹੁਣ ਵੱਢਦੇ ਨਹੀਂ ਹੁੰਦੇ। ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ, ਪਰ ਅਖੌਤੀ ਸਮਾਜ ਸੇਵਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਕਿਹੜੇ ਕੰਮੀਂ ਤੁਰ ਪਏ ਤੁਸੀਂ?
ਵੀਜ਼ੇ ਲੈਂਦੇ ਜਾਂ ਪੈਸੇ ਲੈਂਦੇ ਆ, ਅੱਜ ਖੜੋ ਸਾਡੇ ਨਾਲ, ਕਿਉਂ ਨਹੀਂ ਖੜਦੇ? ਅਸੀਂ
ਲੱਖੇ ਸਿਧਾਣੇ ਦੀ ਗੁੰਡਾਗਰਦੀ ਚੱਕ ਦਿਆਂਗੇ,
ਚੱਕ ਦਿਆਂਗੇ, ਚੱਕ ਦਿਆਂਗੇ।
ਦੀ ਆਵਾਜ਼ ਚੈਨਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੱਖਾ ਸਿਧਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੱਖਾ ਸਿਧਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਿੱਧੂ ਵਰਗੇ ਲਾਈਟਾਂ ਪਾਉਂਦੇ ਹੁੰਦੇ ਸੀ ਇਹਦੀਆਂ।
ਪੱਤਰਕਾਰ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੱਖਾ ਸਿਧਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੈਂਗਸਟਰ ਤੋਂ ਸਮਾਜ ਸੇਵੀ ਬਣੇ ਲੱਖਾ ਸਿਧਾਣਾ ਕਹਿੰਦੇ ਆ ਕਿ ਕੁੱਤੇ ਦੀ ਪੂਛ ਜਿੰਨਾ ਚਿਰ ਮਰਜ਼ੀ ਪੈਪ 'ਚ ਪਾਈ ਰੱਖੋ, ਉਹ ਵਿੰਗੀ ਦੇ ਵਿੰਗੀ ਰਹਿੰਦੀ ਹੈ। ਜੇ ਉਹ ਕਹੇ ਕਿ ਮੈਂ ਪਹਿਲਾਂ ਗੈਂਗਸਟਰ ਰਿਹਾ, ਹੁਣ ਸਮਾਜ ਸੇਵੀ ਬਣਿਆ ਤੇ ਕਿਸੇ ਪੱਤਰਕਾਰ ਨੂੰ ਡਰਾ ਦੂੰਗਾ, ਇਸ ਤਰ੍ਹਾਂ ਕੋਈ ਪੱਤਰਕਾਰ ਡਰਨ ਵਾਲਾ ਨਹੀਂ ਆ। ਮੈਂ ਸ਼ਹੀਦ ਊਧਮ ਸਿੰਘ ਜ਼ਿਲ੍ਹਾ ਫਰੀਦਕੋਟ ਪ੍ਰੈਸ ਕਲੱਬ ਦਾ ਜ਼ਿਲ੍ਹਾ ਪ੍ਰਧਾਨ ਹੈ ਔਰ ਮਨਜਿੰਦਰਜੀਤ ਸਿੰਘ ਸਿੱਧੂ ਸੀਨੀਅਰ ਮੀਤ ਪ੍ਰਧਾਨ ਹੈ ਸਾਡੇ ਕਲੱਬ ਦੇ। ਅਵਤਾਰ ਤਾਰਾ ਜੀ ਇਸ ਕਲੱਬ ਦੇ ਵਾਈਸ ਪ੍ਰਧਾਨ ਹੈ। ਤਾਂ ਇਸ ਨੂੰ ਲੈ ਕੇ ਅੱਜ ਪੂਰੀ ਜਥੇਬੰਦੀ ਸਾਡੀ ਪੱਤਰਕਾਰਾਂ ਦੀ ਇਹਨਾਂ ਦੇ ਨਾਲ ਖੜੀ ਹੈ ਤੇ ਇਹੋ ਜਿਹੇ ਪੁਰਾਣੇ ਗੈਂਗਸਟਰ ਤੇ ਹੁਣ ਦੇ ਬਣੇ ਸਮਾਜ ਸੇਵੀ ਤੋਂ ਅਸੀਂ ਡਰਨ ਵਾਲੇ ਨਹੀਂ ਆ। ਉਹ ਚਾਹੇ ਕੋਈ ਪੁਰਾਣਾ ਗੈਂਗਸਟਰ ਹੋਵੇ ਤੇ ਚਾਹੇ ਕੋਈ ਸਮਾਜ ਸੇਵੀ ਹੋਵੇ ਤੇ ਚਾਹੇ ਕੋਈ ਪੁਲਿਸ ਅਫਸਰ ਹੋਵੇ, ਜੇ ਉਹ ਐਵੇਂ ਸੋਚੇ ਕਿ ਪੱਤਰਕਾਰ ਸਾਡੇ ਕਹਿਣੇ ਚੱਲੂਗਾ, ਸਾਡੇ ਡਰ ਤੋਂ ਖਬਰਾਂ ਤੋੜ ਮਰੋੜ ਕੇ ਲਾਊਗਾ, ਤੇ ਇਹੋ ਜਿਹਾ ਨਹੀਂ ਹੋਊਗਾ। ਇਹ ਬਰਖਲਾਫੀ ਉਹਨਾਂ ਅਫਸਰਾਂ ਦੇ ਖਿਲਾਫ, ਉਹਨਾਂ ਲੀਡਰਾਂ ਦੇ ਖਿਲਾਫ, ਉਹਨਾਂ ਗੈਂਗਸਟਰਾਂ ਦੇ ਖਿਲਾਫ ਅਸੀਂ ਲਿਖਦੇ ਰਵਾਂਗੇ, ਉਹ ਲਿਖਦੇ ਵੀ ਆ। ਤਾਂ ਇਸ ਨੂੰ ਲੈ ਕੇ ਜੇਕਰ
ਇਹ ਬੇਨਤੀ ਕਰਨ ਆਏ ਹੈ, ਅੱਜ ਦੁੱਖ ਲੱਗਿਆ ਇਸ ਗੱਲ ਦਾ ਵੀ ਤੁਹਾਨੂੰ ਘਰਾਂ ਚੋਂ ਨਿਕਲ ਕੇ ਆਉਣਾ ਪੈਣਾ ਸੀਗਾ, ਤੇ ਅੱਜ ਜਿਹੜੇ ਪੱਤਰਕਾਰ ਭਾਈਚਾਰਾ ਤੁਹਾਡੀ ਹਮੇਸ਼ਾ ਆਵਾਜ਼ ਚੱਕਦਾ, ਜੇ ਅੱਜ ਉਹਨਾਂ ਨਾਲ ਨਾ ਖੜੋਗੇ, ਅੱਜ ਆਵਾਜ਼ ਬੁਲੰਦ ਨਾ ਕਰੋਗੇ, ਇੱਥੇ ਆਪਸ ਵਿੱਚ ਫਟੇ ਰਹੋਗੇ, ਤਾਂ ਭਰਾਵੋ ਤੁਹਾਨੂੰ ਘਰਾਂ ਦੇ ਵਿੱਚ ਆ ਕੇ ਦੱਬਣਗੇ। ਮੈਂ ਇਸ ਕਰਕੇ ਦੁਬਾਰੇ ਬੋਲਿਆ ਕਿਉਂਕਿ ਇਸ ਭਰਾ ਕੋਲੇ ਮਰਲਾ ਪੈਲੀ ਦਾ ਨਹੀਂਗਾ, ਮਰਲਾ ਪੈਲੀ ਦਾ। ਚਾਰ ਵਾਰਾਂ ਚੈਨਲ ਇਹਦਾ ਬੰਦ ਕਰ ਚੁੱਕੇ ਆ, ਤੇ ਇਹਨੂੰ ਕਿਹੜਾ ਬਈ ਪੈਸਾ ਪਿਆਰਾ ਨਹੀਂ। ਆ ਜਿਹੜੇ ਖੜੇ ਆ, ਇਹਨਾਂ ਨੂੰ ਕਿਹੜਾ ਆਫਰਾਂ ਨਹੀਂ ਆਉਂਦੀਆਂ, ਤੇ ਜੇ ਇਹਨਾਂ ਖਾਤਿਆਂ 'ਚ
ਆ ਸਭ ਤੋਂ ਪਹਿਲਾਂ ਤਸਵੀਰ ਦਿਖਾ ਦੇਣੀ ਚਾਹੁੰਦਾ ਤੁਹਾਨੂੰ। ਇਹ ਹਕਾਰ ਪਿਆ, ਇਹ ਕਿਹਦਾ ਹਕਾਰ ਪਿਆ? ਇਹ ਲੱਖੇ ਸਿਧਾਣੇ ਦਾ ਹਕਾਰ ਪਿਆ। ਇਹ ਜਿਹੜੇ ਪੰਜਾਬ ਪੱਖੀ ਗੱਲਾਂ ਕਰਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਕਿਸਾਨ ਪੱਖੀ ਆਂ, ਅਸੀਂ ਲੋਕ ਪੱਖੀ ਆਂ, ਅੱਜ ਉਹ ਲੋਕਾਂ ਦੇ ਨਾਲ ਚੱਲਣ ਵਾਲੇ, ਲੋਕਾਂ ਦੀ ਆਵਾਜ਼ ਬਣਨ ਵਾਲੇ ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਆ। ਉਹ ਗਿੱਦੜ ਧਮਕੀਆਂ ਦਿੰਦੇ ਆ, ਕਹਿੰਦੇ ਆ ਜੇ ਮਿਲੇ ਤਾਂ ਵੇਖ ਲਵਾਂਗੇ। ਫਿਰ ਇੱਥੋਂ ਪਤਾ ਲੱਗਦਾ ਵੀ ਜਿਹੜੇ ਕੁੱਤੇ ਭੌਂਕਦੇ ਹੁਣ ਵੱਢਦੇ ਨਹੀਂ ਹੁੰਦੇ। ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ, ਪਰ ਅਖੌਤੀ ਸਮਾਜ ਸੇਵਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਕਿਹੜੇ ਕੰਮੀ ਤੁਰ ਪਏ ਤੁਸੀਂ? ਆ ਮੈਂ ਢੱਲਾ ਸਾਹਿਬ ਨਾਲ ਗੱਲਬਾਤ ਕਰਦਾ ਇਸ ਵਿਸ਼ੇ ਤੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਦੇਖਦੇ ਹੋ ਆ ਹਕਾਰ ਲੱਖੇ ਸਿਧਾਣੇ ਦਾ? ਕਹਿੰਦੇ ਅੱਜ ਢਹਿ ਢੇਰੀ ਹੋਇਆ ਪਿਆ।
ਦੇਖੋ ਜੀ, ਇਹ ਪੰਜਾਬ ਆ। ਇਹ ਕੋਈ ਕਹਿੰਦਾ ਮੈਂ ਬਚਾ ਬਚਾਉਣਾ ਮੈਂ ਪੰਜਾਬ ਨੂੰ, ਪੰਜਾਬ ਕਿਤੇ ਨਹੀਂ ਚੱਲਿਆ, ਪੰਜਾਬ ਇੱਥੇ ਹੀ ਆ। ਪੰਜਾਬ ਨੂੰ ਬਚਾਉਣ ਦੀ ਖਾਤਰ ਆਪਦੇ ਪਰਿਵਾਰ ਬਚਾ ਰਹੇ ਆ ਲੋਕ। ਪੰਜਾਬ ਦੇ ਨਾਂ ਤੇ ਲੋਕ ਆਪਦੀਆਂ ਰੋਟੀਆਂ ਸੇਕ ਰਹੇ ਆ, ਮੋਟੇ ਰੁਪਈਏ ਇਕੱਠੇ ਕਰ ਰਹੇ ਆ। ਕੋਈ ਸਮਾਜ ਸੇਵੀ ਬਣਿਆ ਫਿਰਦਾ, ਕੋਈ ਪੰਜਾਬ ਹਿਤੈਸ਼ੀ ਬਣਿਆ ਫਿਰਦਾ, ਕੋਈ ਪਾਣੀਆਂ ਦਾ ਰਾਖਾ ਬਣਿਆ ਫਿਰਦਾ। ਅੱਜ ਲੱਖੇ ਸਿਧਾਣੇ ਨੇ ਮਨਿੰਦਰਜੀਤ ਸਿੱਧੂ ਨੂੰ ਧਮਕੀ ਦਿੱਤੀ ਹੈ, ਕੱਲ ਦੀ ਗੱਲ ਹੈ ਜੀ ਇਹ। ਕਹਿੰਦਾ ਵੀ ਮੈਂ ਜਿੱਥੇ ਮਿਲਿਆ ਟੱਕਰੂੰਗਾ। ਜਿਹੜੀ ਮੈਂ ਉਹਦੇ ਨਾਲ ਕੀਤੀ ਆ, ਮੁੰਡਾ ਠੀਕ ਹੈ ਜੀ, ਖਰੋੜ ਚ ਰਤਨ ਧਾਲੀਵਾਲ ਨੇ ਕੀਤੀ, ਉਦੋਂ ਭੈੜੀ ਕਰੂੰਗਾ।
ਰਤਨ ਧਾਲੀਵਾਲ ਦਾ ਨਾਂ ਲੈ ਲਾ।
ਕੀ ਭੈੜੀ ਕਰੇਗਾ? ਮੈਂ ਲੱਖੇ ਨੂੰ ਕਿੰਨੀ ਜੀਰਾ ਦਿੰਦਾ, ਲੱਖੇ ਜੇ ਤੂੰ ਚੰਗੇ ਕੰਮ ਕੀਤੇ ਆ ਜਾਂ ਤੂੰ ਕੀਤੇ ਹੋਣ ਜਾਂ ਤੂੰ ਕੀਤੇ ਚੰਗੇ ਕਰਨੇ ਆ, ਤਾਂ ਤੈਨੂੰ ਗਨਮੈਨਾਂ ਦੀ ਜਾਂ ਵੀਹ ਵੇਲਣਾਂ ਦੀ ਲੋੜ ਨਹੀਂ। ਕਿਉਂਕਿ ਜਿਹੜੇ ਬੰਦੇ ਨੂੰ ਜਿਹਨੇ ਚੰਗਾ ਇੱਜ਼ਤ ਦੀ ਕਮਾ ਕੇ ਖਾਣੀ ਹੈ ਨਾ, ਸਾਡੇ ਸਮਾਜ 'ਚ ਬਹੁਤ ਲੋਕ ਇੱਜ਼ਤ ਨਾਲ ਜਿਉਂਦੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਤੱਕ ਬਾਈ ਜੀ, ਉਹ ਆਪਦਾ ਖਾਂਦੇ। ਲੱਖਾ ਸਿਧਾਣਾ ਗਨਮੈਨ ਲੈ ਕੇ ਵੀਹ ਵੇਲਣ ਲੈ ਕੇ ਧਮਕੀਆਂ ਦਿੰਦਾ। ਕੀ ਗਲਤ ਕਿਹਾ ਮਨਿੰਦਰ ਜੀ ਸਿੱਧੂ ਨੇ? ਲੋਕਾਂ ਦੀ ਆਵਾਜ਼ ਆ। ਲੋਕਾਂ ਨੇ ਤਾਂ ਦੇਖੋ ਤੁਸੀਂ ਵੱਡੀਆਂ ਵੱਡੀਆਂ ਬਾਦਲ ਸਾਹਿਬ ਵਰਗੇ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਮਾਲਕ ਆ, ਪੰਜਾਬ ਤੇ, ਉਹ ਠੋਕਤੇ। ਕੈਪਟਨ ਸਾਹਿਬ ਵਰਗੇ ਲਾਹ ਕੇ ਗੱਦੀਆਂ ਮਾਰੇ। ਭਗਵੰਤ ਮਾਨ ਸਾਹਿਬ ਨੂੰ ਬਾਨਵੇਂ ਦਿੱਤੀਆਂ ਤੇ ਐਤਕੀ ਬੱਤੀਆਂ ਦਿੱਤੀਆਂ ਦੀ ਛੱਡਤੀ। ਐਮਪੀ ਦੇ ਇਲੈਕਸ਼ਨ ਤੁਸੀਂ ਵੇਖ ਲਿਆ ਆਪਾਂ ਦੀ। ਇਹ ਲੋਕਾਂ ਦਾ ਫਤਵਾ, ਇਹ ਮੰਨਣਾ ਪੈਂਦਾ ਸਾਨੂੰ।
ਤਾਂ ਇਹ ਲੱਖਾ ਸਿਧਾਣਾ ਉਹੀ ਹੈ ਜਿਹਦੀ ਕਹਿੰਦੇ ਜਦੋਂ ਪੁਲਿਸ ਨੇ ਗਿੱਚੀ ਫੜੀ ਹੋਈ ਸੀ ਤੇ ਪੁਲਿਸ ਧੱਕੇ ਨਾਲ ਗੱਡੀ ਦੇ ਵਿੱਚ ਪਾਉਂਦੀ ਸੀ, ਤੇ ਉਦੋਂ ਆਵਾਜ਼ ਮਾਰਦਾ ਸੀ ਵੀ ਪੰਜਾਬ ਦੇ ਲੋਕੋ ਮੇਰੇ ਨਾਲ ਖੜੋ।
ਉਦੋਂ ਆਵਾਜ਼ ਮਾਰੀ, ਉਦੋਂ ਬਾਅਦ ਇਹਦਾ ਸਮਝੌਤਾ ਹੋ ਗਿਆ ਸਰਕਾਰ ਨਾਲ। ਭਾਨੇ ਸਿੱਧੂ ਦਾ ਰੌਲਾ ਪਿਆ, ਸਾਰੇ ਜਿੰਨੇ ਵੀ ਆਗੂ ਜਥੇਬੰਦੀਆਂ ਦੇ ਸਾਰੇ ਅਰੈਸਟ ਕਰ ਲਏ। ਲੱਖਾ ਸਿਧਾਣਾ ਉੱਥੇ ਪਹੁੰਚ ਗਿਆ। ਉਹ ਕਿਵੇਂ ਪਹੁੰਚ ਜੂਗਾ? ਉਹ ਖਬਰ ਮਨਿੰਦਰਜੀਤ ਸਿੱਧੂ ਨੇ ਚਲਾਈ ਸੀ, ਇਹਦੇ ਸੱਪ ਲੜਿਆ ਉਸ ਖਬਰ ਤੇ, ਕਿਉਂਕਿ ਸਭ ਨੂੰ ਪਤਾ ਜਿਨ੍ਹਾਂ ਨਾਲ ਸਰਕਾਰੀ ਮੁਲਾਜ਼ਮ ਗਨਮੈਨ ਆ, ਤੇ ਉਹਨਾਂ ਨੂੰ ਸੀਆਈਡੀ ਪਹਿਲਾਂ ਹੀ ਪੁੱਛ ਲੈਂਦੀ ਆ ਵੀ ਤੇਰਾ ਬੰਦਾ ਕਿੱਥੇ ਆ।
ਲੱਖੇ ਬਾਰੇ ਨਹੀਂ ਪਤਾ ਲੱਗਿਆ ਉਹਨਾਂ ਨੂੰ ਕਿੱਥੇ ਆ। ਲੱਖਾ ਕਿਉਂ ਪਹੁੰਚ ਗਿਆ? ਕਿਉਂਕਿ ਲੱਖੇ ਨੇ ਅੰਦਰ ਖਾਤੇ ਸਮਝੌਤਾ ਕਰ ਲਿਆ। ਲੱਖਾ ਚਾਹੁੰਦਾ ਭਗਵੰਤ ਮਾਨ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਕੈਪਟਨ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਬਾਦਲਾਂ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਮੋਦੀ ਨੂੰ ਕੱਢੋ ਮੈਂ ਖੁਸ਼ ਹਾਂ, ਪਰ ਮੈਨੂੰ ਨਾ ਬੋਲੋ। ਕਿਉਂ ਬਈ? ਜਿਹੜਾ ਕੰਮ ਗਲਤ ਕਰੂਗਾ, ਚਾਹੇ ਉਹ ਤੁਸੀਂ ਹੋ ਜਾਂ ਮੈਂ ਆ, ਲੋਕ ਤਾਂ ਸੱਚ ਬੋਲਣਗੇ।
ਮਨਿੰਦਰ ਦੀ ਧਮਕੀ ਤੋਂ ਬਾਅਦ, ਮਨਿੰਦਰ ਨੂੰ ਧਮਕੀ ਦੇਣ ਤੋਂ ਬਾਅਦ ਇਹ ਵੀ ਲੱਗਦਾ ਵੀ ਲੱਖਾ ਸਰਕਾਰੀ ਬੰਦਾ ਇੱਕ ਕਨਫਰਮ ਹੁੰਦਾ ਜਾਂਦਾ ਲੋਕਾਂ ਨੂੰ।
ਹੈ ਜੀ ਗੱਲ ਇਹ ਹੈ, ਕਿਉਂਕਿ ਐਡੀ ਧਮਕੀ ਦੇਣੀ ਵੀ ਮੈਂ ਨਿਬੜੂੰਗਾ, ਮੈਂ ਟੱਕਰੂ, ਸ਼ਰੇਆਮ ਕਿਹਾ ਵੀ ਮੇਰਾ ਸੁਨੇਹਾ ਲਾ ਦੀ ਜਾ ਕੇ ਜੱਸ ਗਰੇਵਾਲ ਨੂੰ ਕਿਹਾ ਵੀ ਮੈਂ ਟੱਕਰੂੰਗਾ। ਅਸੀਂ ਲੱਖੇ ਨੂੰ ਰਾਇ ਦਿੰਨੇ ਵੀ ਤੂੰ ਛੱਡ ਗਨਮੈਨ, ਛੱਡ ਵਿਹਲੜ ਨਾਲ ਜਿਹੜੇ ਵੀਹ ਲਈ ਫਿਰਦਾ, ਤੁਰ ਬਾਜ਼ਾਰ 'ਚ। ਮਨਿੰਦਰ ਤਾਂ ਇਕੱਲਾ ਫਿਰਦਾ, ਜਿੰਨੇ ਵੀ ਸਾਡੇ ਇੱਥੇ ਬੰਦੇ ਸਭ ਇਕੱਲੇ ਇਕੱਲੇ ਆ। ਜੇ ਤੇਰੇ 'ਚ ਕੋਈ ਇਨਸਾਨੀਅਤ ਹੋਈ, ਤੇਰੇ 'ਚ ਸੱਚਾਈ ਹੋਈ, ਤੂੰ ਸੱਚਾ ਹੋਇਆ ਤਾਂ ਲੋਕ ਤੈਨੂੰ ਕਹਿਣਗੇ ਲੰਘ ਜਾ।
ਤਾਂ ਇੱਧਰ ਸ਼ਰਮਾ ਜੀ ਨਾਲ ਵੀ ਗੱਲਬਾਤ ਕਰਾਂਗੇ। ਸ਼ਰਮਾ ਜੀ, ਕਿਵੇਂ ਦੇਖਦੇ ਹੋ, ਬਹੁਤ ਨਿੰਦਣਯੋਗ ਘਟਨਾ?
ਮੇਰੀ ਗੱਲ ਸੁਣੋ, ਜਿਹੜੇ ਅਸੀਂ ਸਮਾਜ ਦਾ ਸਮਾਜ ਸੇਵੀ ਹੋਣ ਦਾ ਬੁਰਕਾ ਪਾ ਕੇ ਤੇ ਅਸੀਂ ਇਹੋ ਜਿਹੀਆਂ ਹਰਕਤਾਂ ਕਰਦੇ ਹਾਂ, ਅਸੀਂ ਉਧਰੋਂ ਲੋਕ ਦੇ ਵਿੱਚੋਂ ਵੀ ਤੇ ਪਰਲੋਕ ਦੇ ਵਿੱਚੋਂ ਦਰਕਾਰੇ ਜਾਂਦੇ ਹਾਂ। ਤੁਸੀਂ ਸਿੱਧੇ ਪੱਧਰੇ ਆਓ, ਮੈਂ ਇੱਕ ਚੋਰ ਐ, ਮੈਂ ਡਾਕੂ ਐ, ਤੇ ਮੈਂ ਤੁਹਾਨੂੰ ਜਾ ਕੇ ਦੱਸਾਂ ਮੈਂ ਤਾਂ ਚੋਰ ਐ ਭਾਈ, ਮੈਂ ਡਾਕੂ ਐ, ਪਰ ਮੈਂ ਸਾਧਾਂ ਵਾਲੇ ਕੱਪੜੇ ਪਾ ਕੇ। ਇਹ ਤਾਂ ਉਹ ਗੱਲ ਹੋਈ ਨਾ ਜਦੋਂ ਸੀਤਾ ਮਾਤਾ ਦਾ ਹਰਨ ਕਰਿਆ ਤੇ ਰਾਵਣ ਨੇ ਸਾਧਾਂ ਵਾਲੇ ਕੱਪੜੇ ਪਾ ਕੇ ਕਰਿਆ ਸੀ। ਉਹਦੇ ਵਿੱਚ ਜਿਹੜੇ ਸਾਧ ਸੰਤ ਸੀਗੇ ਉਹਨਾਂ ਨੇ ਵੀ ਉਹਨੂੰ ਕਿਹਾ ਵੀ ਤੂੰ ਚੰਗਾ ਨਹੀਂ ਕੀਤਾ। ਇਹ ਉਹ ਗੱਲਾਂ, ਜੇ ਮਨਿੰਦਰ ਕੋਈ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਤੁਸੀਂ ਉਹਦੀ ਉਹਨੂੰ ਸ਼ਾਬਾਸ਼ੀ ਦੇਣੀ ਬਣਦੀ ਹੈ। ਮੈਨੂੰ ਲੱਗਦਾ ਵੀ ਇਸ ਕੜੀ ਦੇ ਨਾਲ ਇਹ ਕੜੀ ਜਿਹੜੀ ਜੁੜਦੀ ਹੈ, ਇਹ ਕੱਲ ਸੰਧਵਾਂ ਵਾਲੀ ਜਿਹੜੀ ਸਪੀਕਰ ਸਾਹਿਬ ਦੇ ਭਰਾ ਦੀ ਇੱਕ ਆਡੀਓ ਬਾਹਰ ਹੋਈ ਹੈ, ਉਹਦੇ ਨਾਲ ਇਹ ਕੜੀ ਜੁੜਦੀ ਹੈ, ਕਿਉਂਕਿ ਮਨਿੰਦਰ ਹੈ ਜਿਹੜਾ ਉਹ ਸਰਕਾਰ ਤੋਂ ਜੋ ਵੀ ਕੋਈ ਸਰਕਾਰ ਗਲਤ ਕੰਮ ਕਰਦੀ ਹੈ, ਉਹ ਹਰੇਕ ਹੀ ਚੈਨਲ ਵਾਲਾ, ਸੱਚਾ ਚੈਨਲ ਵਾਲਾ।
ਸ਼ਰਮਾ ਜੀ, ਤੁਹਾਡੀ ਗੱਲ ਵਿੱਚ ਹੈ, ਪਰ ਅਜਿਹਾ ਕਿਹੜਾ ਖਤਰਾ ਲੱਗਦਾ ਲੱਖੇ ਸਿਧਾਣੇ ਨੂੰ ਸਿੱਧੇ ਤੌਰ ਤੇ ਮਨਿੰਦਰਜੀਤ ਨੂੰ ਕਹਿ ਦਿੰਦਾ ਵੀ ਮੈਂ ਤੈਨੂੰ ਵੇਖੂੰਗਾ?
ਯਾਰ ਬਾਈ ਜੀ, ਪਤਾ ਕੀ ਗੱਲ ਹੈ, ਇਹ ਪਹਿਲਾਂ ਤੋਂ ਵੇਖਦੇ ਹੀ ਆਏ ਆ ਇਹਨਾਂ। ਮੈਂ ਤੁਹਾਨੂੰ ਹੋਰ ਦੱਸਾਂ, ਤੁਸੀਂ ਚੈਨਲ ਵਾਲੇ ਵੀ ਲੱਖ ਪਰਸੈਂਟ ਦੋਸ਼ੀ ਹੋ। ਇਸ ਬੰਦੇ ਨੂੰ ਆ ਤਾਂ ਲਿਜਾਣ ਦੇ, ਇਹ ਤੁਹਾਡਾ ਕਸੂਰ ਹੈ, ਚਾਹੇ ਉਹ ਰਤਨ ਢਾਲੀ ਵਾਲਾ, ਚਾਹੇ ਕੋਈ ਹੋਰ ਤੀਜਾ।
ਜਿੰਨਾ ਚਿਰ ਕੋਈ ਵੀ ਬੰਦਾ ਪੰਜਾਬ ਪੱਖੀ ਗੱਲ ਕਰੂਗਾ, ਲੋਕ ਪੱਖੀ ਗੱਲ ਕਰੂਗਾ, ਉਹਨੂੰ ਉਹਨਾਂ ਚਿਰ ਉਹਨੂੰ ਲੋਕਾਂ 'ਚ ਲੈ ਕੇ ਆਉਣਾ ਸਾਡਾ ਫਰਜ਼ ਹੈ, ਪਰ ਕੱਲ ਨੂੰ ਜੇ ਉਹ ਸਾਨੂੰ ਹੀ ਧਮਕੀਆਂ ਦਿੰਦਾ ਫਿਰ ਤੇ ਗੱਲ ਗਲਤ ਹੋ ਜਾਂਦੀ ਹੈ।
ਹਰੇਕ ਗੱਲ ਤੇ ਹਰੇਕ ਗੱਲ ਤੇ ਤੁਸੀਂ ਗੱਡੀਆਂ ਲੈ ਕੇ ਉਹਦੇ ਘਰ ਨੂੰ ਭੱਜ ਲੈਂਦੇ ਹੋ, ਇਹਦੇ ਹੀ ਲੱਖ ਪਰਸੈਂਟ ਦੋਸ਼ੀ ਹੋ ਤੁਸੀਂ ਲੋਕ। ਜਿਹੜਾ ਚੰਗਾ ਬੰਦਾ ਹੈ, ਜਿਵੇਂ ਕੋਈ ਕਾਂਗਰਸ ਦਾ ਚੰਗਾ, ਅਕਾਲੀ ਦਲ ਦਾ ਚੰਗਾ ਹੈ, ਉਹਦੀਆਂ ਤੁਸੀਂ ਕੱਲੀਆਂ ਨਲੇਕੀਆਂ ਵਿਖਾਉਣੇ ਹੋ। ਆਪਾਂ ਥੋੜਾ ਜਿਹਾ ਇਹਨਾਂ ਤੋਂ ਡਰਦੇ ਵੀ ਆ ਪੱਤਰਕਾਰ, ਤੁਸੀਂ ਮੰਨੋ ਨਾ ਮੰਨੋ। ਜਦੋਂ ਰਤਨ ਨਾ ਹੋਈ ਸੀ ਉਹਦੇ ਵੀ ਇਹ ਫਰਜ਼ ਬਣਦਾ ਸੀ ਨਾ ਆਪਣਾ, ਉਹਦੇ ਵੀ ਇਹ ਕੰਮ ਕਰਨਾ ਬਣਦਾ ਸੀ, ਚਾਹੇ ਉਹ ਰਤਨ ਭੱਜ ਗਿਆ ਸੀ, ਰਤਨ ਨਾ ਹੋਈ, ਅੱਜ ਆਪਣੇ ਨਾਲ ਹੋਈ ਹੈ, ਕੱਲ ਨੂੰ ਇਹਦੇ ਨਾਲ ਹੋਊਗੀ, ਪਰਸੋਂ ਮੇਰੇ ਨਾਲ ਹੋਊਗੀ। ਇਹ ਚੀਜ਼ਾਂ ਨਹੀਂ ਸ਼ੋਭਾ ਦਿੰਦੀਆਂ। ਜਦੋਂ ਮਾੜੀ ਜੀ ਗੱਲ ਕਰਦਾ ਭੱਜ ਲੋ ਗੱਡੀਆਂ ਲੈ ਕੇ ਉਹਦੇ ਘਰ ਨੂੰ।
ਜੀ, ਤਾਂ ਇੱਧਰ ਆਪਾਂ ਗੱਲ ਕਰਦੇ ਹਾਂ ਪ੍ਰਧਾਨ ਜੀ ਨਾਲ, ਕਿਵੇਂ ਦੇਖਦੇ ਹੋ ਜੀ
ਇਹ ਜੋ ਅੱਜ ਮਨਿੰਦਰਜੀਤ ਨੂੰ ਇਹਨਾਂ ਨੇ ਧਮਕੀ ਦਿੱਤੀ ਹੈ ਲੱਖੇ ਸਿਧਾਣੇ ਦੇ, ਬਹੁਤ ਹੀ ਮੰਦਭਾਗੀ ਹੈ।
ਇੱਕ ਸਮਾਜ ਸੇਵੀ ਦਾ ਨਾਂ ਲਿਆ ਉਹਨੇ ਵੀ ਮੈਂ ਲੋਕਾਂ ਦੇ ਭਲੇ ਕਰਦਾ, ਮੈਂ ਹਸਪਤਾਲਾਂ ਦੇ ਵਿੱਚ ਜੋ ਮਰੀਜ਼ਾਂ ਤੋਂ ਨਜਾਇਜ਼ ਪੈਸੇ ਲੈਂਦੇ ਉਹ ਉਹਨਾਂ ਦੇ ਮੜਵਾਉਣਾ, ਜੋ ਕਿਸੇ ਦੀ ਜ਼ਮੀਨ ਨੱਪਦਾ ਮੈਂ ਉਹਨਾਂ ਨੂੰ ਛਡਾਉਣਾ। ਇੱਕ ਪਾਸੇ ਸਮਾਜ ਸੇਵੀ, ਜੇ ਸਮਾਜ ਸੇਵੀ ਬਣੇ ਹੈ ਤਾਂ ਕੁਛ ਆਪਣੇ ਵਿੱਚ ਸਹਿਣ ਸ਼ਕਤੀ ਵੀ ਚਾਹੀਦੀ ਹੈ। ਜੇ ਆਪਾਂ ਕਿਸੇ ਦੀਆਂ ਮਾੜੀਆਂ ਚੀਜ਼ਾਂ ਫੜ ਸਕਦੇ ਹਾਂ ਤਾਂ ਆਪਣੀਆਂ ਮਾੜੀਆਂ ਚੀਜ਼ਾਂ ਵੀ ਫੜ ਸਕਦਾ। ਤੇ ਫੇਰ ਕੀ ਹੋ ਗਿਆ, ਸਾਡੇ ਪੱਤਰਕਾਰ ਵੀਰ ਨੇ ਮਨਿੰਦਰਜੀਤ ਨੇ ਮਨਿੰਦਰਜੀਤ ਨੇ ਉਹਦੀ ਕੋਈ ਗਲਤੀ ਫੜ ਲਈ ਤੇ ਲੋਕਾਂ ਦੇ ਵਿੱਚ ਜਾਗਰਤ ਕੀਤੀ, ਤਾਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਮਨਿੰਦਰਜੀਤ ਉਹਦਾ ਹਮਦਰਦੀ ਸੀ ਵੀ ਉਹਨੇ ਦੱਸਿਆ ਵੀ ਤੇਰੇ 'ਚ ਆਹ ਗਲਤੀ ਹੈ ਲੱਖਾ ਸਿਧਾਣਾ ਜੀ, ਤੁਸੀਂ ਇੱਥੇ ਗਲਤ ਹੋ। ਉਹ ਗਲਤੀ ਸੁਧਾਰਨ ਦੀ ਬਜਾਏ ਜਿਹੜਾ ਲੱਖਾ ਸਿਧਾਣਾ ਨੇ ਉਹਨੇ ਧਮਕੀ ਦਿੱਤੀ, ਬਹੁਤ ਮੰਦਭਾਗੀ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਇੱਕ ਕਿਸਾਨੀ ਹੋਣ ਦੇ ਨਾਤੇ ਵੀ ਜਦੋਂ ਸਾਡੀ ਫਸਲ 'ਚ ਕੋਈ ਵਾਇਰਸ ਵੜ ਜਾਂਦਾ, ਅਸੀਂ ਬਹੁਤ ਸਪਰੇਆਂ ਕਰਦੇ ਆਂ, ਬਹੁਤ ਵੀ ਉਹ ਮਰ ਜੇ, ਪਰ ਉਹਦੇ 'ਚ ਕੁਛ ਨਾ ਕੁਛ ਤੱਤ ਰਹਿ ਜਾਂਦੇ ਆ। ਤੇ ਲੱਖਾ ਸਿਧਾਣੇ ਦੇ ਵਿੱਚ ਵੀ ਉਹ ਗੈਂਗਸਟਰ ਵਾਲੇ ਜਿਹੜੇ ਤੱਤ ਉਹ ਰਹਿ ਗਏ ਸੀ, ਉਹ ਥੋੜੇ ਜਿਹੇ ਵੱਧ ਗਏ, ਮਨਿੰਦਰਜੀਤ ਨੂੰ ਦਬਕਾ ਦੇ ਗਏ। ਪਰ ਅੱਜ ਕਿਸਾਨ ਜਥੇਬੰਦੀਆਂ ਇਹ ਜਿਹੜੇ ਤੱਤ ਵਧਣ ਨਹੀਂ ਦੇਣਗੀਆਂ, ਜਿੱਥੇ ਰੁਕਿਆ ਉੱਥੇ ਹੀ ਰਹਿਣਗੀਆਂ। ਜਾਂ ਤਾਂ ਲੱਖਾ ਸਿਧਾਣਾ ਇਹੋ ਜਿਹੀਆਂ ਧਮਕੀਆਂ ਦੇਣੀਆਂ ਪੱਤਰਕਾਰਾਂ ਨੂੰ ਤੇ ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ ਨੂੰ ਬੰਦ ਕਰ ਦੇ, ਤਾਂ ਨਹੀਂ ਜਿੰਨੀਆਂ ਅਸੀਂ ਸੰਯੁਕਤ ਮਾਰ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਤੇ ਮੈਂ ਆਪ ਲੋਕ ਸੰਘਰਸ਼ ਯੁਮ ਕਿਸਾਨ ਜਥੇਬੰਦੀਆਂ ਉਹਦਾ ਸੂਬਾ ਪ੍ਰਧਾਨ ਗੁਰਜੀਤ ਸਿੰਘ ਜਿੱਤ ਗਿੱਲ ਕਹਿੰਦਾ ਵੀ ਅਸੀਂ ਡਟ ਕੇ ਪੱਤਰਕਾਰਾਂ ਨਾਲ ਜਾਂ ਜਿੱਥੇ ਜਿਹਦੇ ਨਾਲ ਵੀ ਲੱਖਾ ਸਿਧਾਣਾ ਜਾਂ ਕੋਈ ਵੀ ਧੱਕਾ ਕਰਦਾ ਸੀ ਨਾਲ ਹੈ ਤੇ ਉਹਨਾਂ ਦੀ ਪੂਰੀ ਮਦਦ ਕਰਾਂਗੇ ਤੇ ਲੱਖੇ ਸਿਧਾਣੇ ਦੇ ਵਾਇਰਸ ਜਿੱਥੇ ਪਏ ਆ ਉੱਥੇ ਹੀ ਰਹਿਣ ਦੇਵਾਂਗੇ, ਵਧਣ ਨਹੀਂ ਦੇਵਾਂਗੇ।
ਜੀ, ਤਾਂ ਕਿਰਨ ਜੀ, ਕਿਵੇਂ ਦੇਖਦੇ ਹੋ? ਇੱਕ ਪਾਸੇ ਪੰਜਾਬ ਪੱਖੀ ਗੱਲਾਂ ਹੁੰਦੀਆਂ, ਕਹਿੰਦੇ ਨੇ ਅਸੀਂ ਪੰਜਾਬ ਪੱਖੀ ਐ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਲੋਕ ਹਿੱਤ ਹੈ, ਪਰ ਦੂਜੇ ਪਾਸੇ ਲੋਕਾਂ ਦੀ ਆਵਾਜ਼ ਚੱਕਣ ਵਾਲਿਆਂ ਨੂੰ ਦਬਾ ਲਿਆ ਜਾਂਦਾ ਹੈ ਜਾਂ ਧਮਕੀਆਂ ਦਿੱਤੀਆਂ ਜਾਂਦੀਆਂ।
ਦੇਖੋ, ਜਿਹੜਾ ਸਮਾਜ ਪੱਖੀ ਦੀ ਤੁਸੀਂ ਗੱਲ ਕੀਤੀ ਹੈ, ਪੰਜਾਬ ਪੱਖੀ ਦੀ ਗੱਲ ਕੀਤੀ ਹੈ, ਇਹ ਬਿਲਕੁਲ ਇੱਕ ਦਿਖਾਵਾ ਜੀ। ਕਹਿੰਦੇ ਕਿ ਝੂਠ ਤਾਂ ਹਰ ਕੋਈ ਪਸੰਦ ਕਰਨਾ, ਪਰ ਸੱਚ ਸੁਣਨਾ ਪਸੰਦ ਕੋਈ ਨਹੀਂ ਕਰਦਾ। ਜੇ ਲੱਖੇ ਸਿਧਾਣੇ ਦੀ ਗੱਲ ਕਰੀਏ ਤਾਂ ਅੱਜ ਉਹਦੇ ਤੋਂ ਜਿਹੜਾ ਹੈਗਾ ਸੱਚ ਬਰਦਾਸ਼ਤ ਨਹੀਂ ਹੋਇਆ। ਮੈਂ ਉਹਨੂੰ ਇੱਕ ਗੱਲ ਸਮਝਾਉਣਾ ਚਾਹੁੰਦੀ ਹਾਂ ਕਿ ਇਹ ਉਹੀ ਆਵਾਜ਼ ਹੈ, ਇਹ ਉਹੀ ਕਲਮ ਹੈ ਜਿਸ ਨੂੰ ਲੱਖੇ ਸਿਧਾਣੇ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾਇਆ ਸੀ। ਉਹਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਇਹ ਉਹੀ ਮੀਡੀਆ ਹੈਗਾ। ਜੇ ਇਹਨੇ ਮਨਿੰਦਰਜੀਤ ਨੂੰ ਧਮਕੀਆਂ ਦਿੱਤੀਆਂ ਸੀ, ਮੈਂ ਇਸ ਗੱਲ ਦਾ ਇਹਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜੇ ਤੂੰ ਧਮਕੀ ਦਿੰਦਾ ਸੀ, ਫੋਨ ਤੇ ਧਮਕੀ ਦੇਣ ਦੀ ਬਜਾਏ ਇੰਨੀ ਹਿੰਮਤ ਰੱਖਦਾ ਤਾਂ ਸਾਹਮਣੇ ਆ ਕੇ ਧਮਕੀ ਦਿੰਦਾ। ਤੈਨੂੰ ਤੂੰ ਕਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠਾ ਹੁੰਦਾ, ਤੈਨੂੰ ਘੜੀਸ ਕੇ ਅਸੀਂ ਬਾਹਰ ਕੱਢ ਲੈਣਾ ਸੀ। ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੀ ਆ ਕਿ ਇਹਨੇ ਅੱਗੇ ਅੱਜ ਉਸ ਥੋਰ ਦੇ ਬੂਟੇ ਨੂੰ ਹੱਥ ਲਾਇਆ ਕਿ ਇਹਨੇ ਉਹ ਕੰਡੇ ਸਾਰੀ ਉਮਰ ਨਿਕਲ ਜਾਣਗੇ, ਪਰ ਜਿਹੜੀ ਉਹਦੀ ਚੁਭਣ ਆ ਨਾ, ਇਹਨੂੰ ਸਾਰੀ ਉਮਰ ਅਹਿਸਾਸ ਦਿਵਾਊਗੀ। ਅੱਜ ਦੀ ਗੱਲ ਕਰੀਏ ਤਾਂ ਅੱਜ ਇਹ ਸਿਰਫ ਜੈਤੋ ਸ਼ਹਿਰ ਦਾ ਇਕੱਠ ਸੀ, ਹਾਲੇ ਇਹਨੇ ਪੂਰੇ ਪੰਜਾਬ ਭਰ ਦਾ ਇਕੱਠ ਨਹੀਂ ਦੇਖਿਆ ਕਿ ਸਾਡੇ ਸਿੱਧੂ ਬਾਈ ਮਗਰ ਕਿੰਨਾ ਇਕੱਠ ਹੈ। ਉਹ ਹਮੇਸ਼ਾ ਸੱਚ ਬੋਲਦਾ, ਉਹ ਕਦੇ ਵੀ ਇੱਕ ਪੱਖੀ ਦੀ ਗੱਲ ਨਹੀਂ ਕਰਦਾ, ਹਮੇਸ਼ਾ ਦੋ ਪੱਖੀਆਂ ਦੀ ਗੱਲ ਕਰਦਾ ਜੀ।
ਲੋਕ ਇਹ ਵੀ ਕਹਿੰਦੇ ਆ, ਕਹਿੰਦੇ ਕੋਈ ਵੀ ਮਸਲਾ ਹੋਵੇ ਲੱਖਾ ਕੇਰਾ ਉਂਗਲ ਲਾ ਕੇ ਪਰਾਂ ਨੂੰ ਹੋ ਜਾਂਦਾ ਹੈ, ਚਾਹੇ ਉਹ ਵਿਸ਼ਵਜੀਤ ਵਾਲੀ ਗੱਲ ਹੋਵੇ, ਚਾਹੇ ਸਮੁੰਦਰ, ਚਾਹੇ ਦਰਿਆ ਵਾਲੀ ਗੱਲ ਹੋਵੇ।
ਬਿਲਕੁਲ ਜੀ, ਆ ਹੁਣ ਬਿਲਕੁਲ ਜੀ ਜੀ ਬਿਲਕੁਲ ਸੱਚ ਗੱਲ ਕਹੀ ਆ। ਜੇ ਅੱਜ ਵਿਸ਼ਵਜੀਤ ਨੂੰ ਉਹਨਾਂ ਨੇ ਉਂਗਲ ਲਾਈ ਸੀ ਕਿ ਉਹਨੂੰ ਕਹਿੰਦੇ ਸੀ ਕਿ ਤੂੰ ਚੱਲ।